ਕਰੋ, ਆਪਣੀ ਰਾਖੀ ਆਪ ਕਰੋ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਥੇਦਾਰ ਜੀ।
ਹਾਂਜੀ, ਅਸੀਂ ਅੱਜ ਤਿਆਰੀ ਸੀਗੀ, ਜੋ ਕਾਲ ਸੀ ਸਾਨੂੰ, ਸਾਡੀ ਜਾਣਾ ਸੀਗਾ, ਪਰ ਇਹ ਭਗਵੰਤ ਮਾਨ ਸਰਕਾਰ ਐਡੀ ਮਾੜੀ ਹੈ ਕਿ ਕਰਨਾ ਕੁਛ, ਵਿਖਾਉਣਾ ਕੁਛ, ਨੀਤੀਆਂ ਬਹੁਤ ਮਾੜੀਆਂ, ਪਰ ਸਮਾਂ ਆਉਣ ਤੇ ਦੱਸਦੇ ਰਹਾਂਗੇ। ਜੋ ਸਾਡੇ ਅੰਦਰਾਂ ਦੀ ਅੱਗ ਉਹ ਕਦੇ ਨਹੀਂ ਬੁਝੂਗੀ। ਆਪਦੇ ਹੱਕਾਂ ਖਾਤਰ ਅਖੀਰਲੇ ਦਮ ਤੱਕ ਲੜਦੇ ਰਹਾਂਗੇ। ਇਹ ਲੋਕਾਂ ਦੀ ਆਵਾਜ਼ ਇਸ ਤੱਕ ਨਹੀਂ ਬੰਦ ਹੋਣੀ ਜਿਵੇਂ ਇਹ ਕਰਨਾ ਚਾਹੁੰਦਾ ਹੈ। ਇਹਦਾ ਸਮਾਂ ਥੋੜਾ ਹੈ। ਜਿਉਂ ਸੰਘਰਸ਼ ਚੱਲਦੇ ਐ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਚੱਲਦੇ ਰਹੇ ਐ। ਇਹ ਸਮੁੰਦਰਾਂ ਦੇ ਪਾਣੀ ਵਾਂਗੂ ਲਹਿਰ ਦਬਦੀ ਤਰ੍ਹਾਂ ਦੀ ਜੋਤ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ। ਇਹ ਦਬਦਾ ਨਹੀਂ ਇਸ ਤੋਂ। ਇਸ ਵਾਸਤੇ ਅਸੀਂ ਆਪਦੇ ਹੱਕਾਂ ਦੀ ਖਾਤਰ ਪੂਰੀ ਆਵਾਜ਼ ਬੁਲੰਦ ਕਰਕੇ ਲੜਾਂਗੇ ਤੇ ਹੱਕ ਆਪਦੇ ਲੈ ਕੇ ਰਹਾਂਗੇ।
ਇੱਥੋਂ ਕਾਫਲੇ ਦੇ ਰੂਪ ਵਿੱਚ ਜਾ ਰਹੇ ਸੀ, ਕਿੰਨੇ ਪਿੰਡਾਂ 'ਚ ਜਾ ਰਹੇ ਸੀ ਤੁਸੀਂ ਇੱਥੋਂ?
ਨਹੀਂ, ਅਸੀਂ ਜਾ ਰਹੇ ਸੀ ਅੱਡੋ ਅੱਡੀ। ਇਸ ਵਾਸਤੇ ਗੱਡੀਆਂ ਜਿਵੇਂ ਜਿਵੇਂ ਇਕੱਠੇ ਹੋਈ ਗਏ। ਇਸ ਵਾਸਤੇ ਸਰਕਾਰ ਠੀਕ ਹੈ, ਸਰਕਾਰਾਂ ਇਹ ਕੁਝ ਕਰਦੀਆਂ ਹੁੰਦੀਆਂ, ਪਰ ਇਹਨਾਂ ਦਾ ਜਮਾਂ ਹੱਦ ਹੀ ਲਾਤੀ ਪਤੰਦਰ ਨੇ। ਐਡੀ ਭੰਡ ਸਰਕਾਰ, ਐਡੀ ਮਾੜੀ ਨਿਕਲੀ, ਸਭ ਤੋਂ ਮਾੜੀ। ਜਿੰਨੀਆਂ ਸਰਕਾਰਾਂ ਆਈਆਂ ਅੱਜ ਤੱਕ, ਇਹਦੇ ਵਾਲਾ ਲੱਛਣ ਕਿਸੇ ਸਰਕਾਰ ਨੇ ਨਹੀਂ ਕਰਿਆ।
ਉਹ ਤਾਂ ਉਹਦੇ ਟੇਲਾਂ ਤੱਕ ਪਾਣੀ ਪਹੁੰਚਾਤਾ, ਕਿਸਾਨੀ ਵਾਸਤੇ ਅਸੀਂ ਤਾਂ ਬਹੁਤ ਕੰਮ ਕਰੀ ਜਾਂਦੇ ਆ।
ਕਿਸਾਨੀ ਦਾ ਪਾਣੀ ਨਹੀਂ, ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕਰੀ ਜਾ ਰਹੇ ਹੈ। ਦੱਸੇ ਨਾ ਸਾਡੇ ਨਾਲ ਟੌਪ ਤੇ ਬੈਠ ਕੇ ਇੱਕ ਹੀ ਕੋਈ ਗੱਲ ਕਰੇ, ਜਿਨ੍ਹਾਂ ਦੇ ਇਹਨਾਂ ਦੇ ਮੰਤਰੀਆਂ ਨਾਲ ਰੋਜ਼ ਤੁਸੀਂ ਰਹਿੰਦੇ ਰਹੇ ਹੋ, ਕੋਈ ਗੱਲ ਕਰਕੇ ਤਿਆਰ ਹੈ?
ਹੂੰ।
ਆਹ ਸਾਨੂੰ ਖੇਤੀ ਦਾ ਵਰਦਾਨ ਦੇਤਾ ਵੀਰੋ। ਜਿਹੜੀਆਂ ਸਾਡੀਆਂ ਅਗੇਤੀਆਂ ਨਸਲਾਂ ਸੀ ਝੋਨੇ ਦੀਆਂ, ਖੇਤੀ ਨੂੰ ਤਾਂ ਇਸ ਨੇ ਬਰਬਾਦ ਕਰਤਾ। ਸਾਡੀਆਂ ਪੰਜ ਨਸਲਾਂ ਜਿਹੜੀਆਂ ਅਗੇਤੀਆਂ ਲੱਗਣ ਵਾਲੀਆਂ ਸੀ, ਉਹ ਬਾਉਂਡ ਕਰਤੀਆਂ। ਜਿਹੜਾ ਹਾਈਬ੍ਰਿਡ ਕੁਛ ਏਰੀਏ ਦੇ ਵਿੱਚ ਹੁੰਦਾ ਸੀ, ਉਹ ਵੀ ਇਹਨੇ ਵੀ ਬਾਉਂਡ ਕਰਤਾ। ਖੁਸ਼ਹਾਲੀ ਕਿਹੜੇ ਪਾਸੋਂ ਲਿਆਤੀ? ਜਦੋਂ ਕਿਸਾਨ ਤਾਂ ਫਸਲ ਨਾਲ ਹੀ ਹੈ ਨਾ, ਜਦੋਂ ਫਸਲ ਨਾ ਬੀਜੀਗੀ, ਕੀ ਹੋਣੀ ਹੈ? ਬਰਬਾਦੀ। ਇਸ ਵਾਸਤੇ ਵੀਰੋ, ਇਹਨੇ ਸਭ ਤੋਂ ਮਾੜੀ ਇਹ ਸਰਕਾਰ ਹੈ ਜਿਹੜੀ ਕਿਸਾਨ ਵਾਸਤੇ ਹਰ ਟਾਈਮ ਬੁਰਾ ਸੋਚ ਰਹੀ।
ਜਿਹੜੀਆਂ ਟਰਾਲੀ ਚੋਰੀ ਹੋਈਆਂ, ਉਹਨੂੰ ਲੈ ਕੇ ਪਰਚਾ ਲੱਗਦਾ ਵੀ ਸਰਕਾਰ ਦਰਜ ਨਹੀਂ ਕਰਦੀ, ਹੁਣ ਤਾਂ ਕਰ ਹੀ ਨਹੀਂ।
ਸਰਕਾਰ ਨੇ ਕੀ ਕਰਨਾ ਹੈ?
ਹੂੰ।
ਸਰਕਾਰ ਦੀ ਉਹੀ ਤਾਂ ਆਵਾਜ਼ ਉਠਾਉਣ ਚੱਲੇ ਸੀ ਅੱਜ, ਉਸੇ ਵਾਸਤੇ ਚੱਲੇ ਸੀ ਨਾ ਵੀ ਜਿਹੜੀਆਂ ਸਾਡੀਆਂ ਘਨੌਰ ਵਰਗਾਂ ਨੇ ਟਰਾਲੀਆਂ ਚੋਰੀ ਕਰੀਆਂ, ਜਾਂ ਜਿਹੜਾ ਤੁਸੀਂ ਕਹਿੰਦੇ ਸੀ ਵੀ ਅਸੀਂ ਮਹੀਨਾ ਹੋ ਗਿਆ ਅਸਮਾਨ ਦੀ ਪ੍ਰਭਾਵਤੀ ਪੂਰੀ ਕਰਾਂਗੇ, ਉਹੀ ਤਾਂ ਲੜਾਈ ਸੀ ਅੱਜ। ਉਸੇ ਵਾਸਤੇ ਜਾਣਾ ਸੀ ਵੀ ਸਾਡੀ ਭਾਰਤੀ ਜਿਹੜਾ ਜਿਹੜਾ ਦੇਤਾ ਸਾਡਾ ਨੁਕਸਾਨ ਹੋਇਆ ਪੂਰਾ ਕਰੋ। ਪੂਰਾ ਕਦੇ ਸਰਕਾਰ ਜ਼ਬਰ ਜ਼ੋਰ ਨਾਲ ਸਾਨੂੰ ਦਬਾ ਰਹੀ ਹੈ, ਪਰ ਕਦੇ ਅਸੀਂ ਇਹਦੇ ਜ਼ਬਰ ਜ਼ੋਰ ਥੱਲੇ ਨਹੀਂ ਆਵਾਂਗੇ। ਸਮਾਂ ਹੈ, ਸਮਾਂ ਹੁੰਦਾ ਹੈ ਕੋਈ, ਠੀਕ ਹੈ। ਕਿੰਨਾ ਕੁ ਚਿਰ ਹੈ ਇਹ ਸਰਕਾਰ ਦਾ? ਇੱਕ ਸਾਲ ਰਹਿ ਗਿਆ, ਇੱਕ ਸਾਲ ਬਾਅਦ ਪਰ ਇਹਦਾ ਕਿਸੇ ਨੇ ਨਾਮ ਹੀ ਨਹੀਂ ਲੈਣਾ। ਹਜੇ ਬਾਦਲ ਕੇ ਇੱਕ ਅੱਧੀ ਸੀਟ ਤੇ ਤਾਂ ਆ ਗਏ ਸੀ, ਇਹਨੂੰ ਕਿਸੇ ਨੇ ਪੁੱਛਣਾ ਹੀ ਨਹੀਂ।
ਨਾਂ ਨਹੀਂ ਲੈਣਾ ਹੈ।
ਨਾ, ਖਤਮ ਹੋ ਜਾਊਗੀ, ਮਿੱਟੀ 'ਚ ਮਿਲ ਕੇ ਰਹਿ ਜਾਊਗੀ। ਇਹ ਆਵੇ ਤਾਂ ਸਹੀ ਯਾਰ ਮਾੜਾ ਜਿਹਾ, ਹੁਣ ਤਾਂ ਉਲਝੇ ਆ।
ਹੁਣ ਫਿਰ ਮੈਂ ਇਹਨਾਂ ਵੀਰਾਂ ਨੂੰ ਵੀ ਕਹਿ ਦਿਆਂ, ਕਿੰਨੇ ਕੁ ਹੋਣਗੇ ਆਪਣੇ ਪਿੰਡਾਂ 'ਚੋਂ ਪੁਲਿਸ ਵਾਲੇ? ਮੇਰੇ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ।
ਹੂੰ।
ਕਿੰਨੇ ਕੁ ਰੋਕਣਗੇ ਤਾਂ ਹੜ੍ਹ ਆ ਗਏ। ਹਜੇ ਤਾਂ ਅਸੀਂ ਉਸ ਮੂਡ 'ਚ ਹੀ ਨਹੀਂ ਆਏ। ਅਸੀਂ ਤਾਂ ਅਸੀਂ ਅਜੇ ਲੜਾਈ ਤੋਂ ਦੂਰ ਹਾਂ। ਅਸੀਂ ਕਹਿੰਦੇ ਆ ਯਾਰ, ਅਸੀਂ ਤਾਂ ਸ਼ਾਂਤੀ ਪਸੰਦ ਲੋਕ ਹਾਂ, ਸ਼ਾਂਤੀ ਨਾਲ ਖੜੇ ਹਾਂ। ਜਿੱਥੇ ਕੋਈ ਰੋਕ ਲੈਂਦੇ ਉੱਥੇ ਰੁਕੀਦਾ। ਅੱਜ ਤੱਕ ਦੱਸੋ ਸਿੱਧੂਪੁਰ ਜਥੀ ਨੇ, ਜਥੇਬੰਦੀ ਨੇ ਕਿੰਨਾ ਕੁ ਨੁਕਸਾਨ ਕਰਿਆ, ਕਿੰਨੀ ਕੁ ਸ਼ਾਸਨ ਤੋਂ ਬਾਹਰ ਰਹੀ ਹੈ? ਸਾਨੂੰ ਵੀ ਦੀਦਾ ਯਾਰ ਸਾਰਾ ਕੁਝ। ਸ਼ਾਂਤੀ ਨਾਲ ਲੜਨ ਵਾਲੇ ਆ, ਲੜਾਂਗੇ, ਅਖੀਰਲੇ ਦਮ ਤੱਕ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਘਟਨਾ ਪੰਜਾਬ ਸਰਕਾਰ ਦੀ। ਪਹਿਲਾਂ ਤਾਂ ਸਾਡੇ ਧਰਨਿਆਂ ਨੂੰ ਚੁਕਾਇਆ ਗਿਆ, ਸ਼ੰਭੂ ਤੇ ਖਨੌਰੀ ਤੇ ਸ਼ਾਂਤਮਈ ਢੰਗ ਨਾਲ ਬੈਠੇ ਸੀਗੇ, ਤੇ ਹੁਣ ਸਾਡੇ ਤੇ ਇਹ ਕਾਰਵਾਈ ਹੈ। ਇਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ ਆਉਣ ਵਾਲੇ ਸਮੇਂ 'ਚ।
ਇਹ ਸ਼ੰਭੂ ਤੋਂ ਜਾ ਰਹੇ ਸੀ, ਇੱਥੇ ਗਿੱਦੜਬਾਹਾ ਰੋਕੇ ਗਏ?
ਹਾਂ ਹਾਂਜੀ ਹਾਂਜੀ।
ਇੱਥੋਂ ਕਿਤੇ ਲੈ ਕੇ ਜਾ ਰਹੇ ਆ ਕਿ ਇੱਥੇ ਕਿਰਾਂ ਫਿਲਹਾਲ?
ਫਿਲਹਾਲ ਤਾਂ ਇੱਥੇ ਹੀ ਰੋਕਿਆ, ਅੱਗੇ ਪਤਾ ਨਹੀਂ ਕੀ ਕਰਨਾ।
ਇਹ ਕਿਸ ਇਹ ਜਿਵੇਂ ਭਗਵੰਤ ਮਾਨ ਦਾ ਅੱਗੇ ਵੀ ਟਵੀਟ ਆਇਆ ਵੀ ਅਸੀਂ ਸਖਤੀ ਨਾਲ ਰੋਕਾਂਗੇ, ਪਬਲਿਕ ਨੂੰ ਪਰੇਸ਼ਾਨ ਕਰ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ?
ਇਹ ਨਹੀਂ, ਪਬਲਿਕ ਨੂੰ ਨਹੀਂ ਪਰੇਸ਼ਾਨ ਕਰ ਰਹੀ ਭਗਵੰਤ ਮਾਨ ਸਿੰਘ ਨੂੰ। ਵੈਸੇ ਤਾਂ ਅਸੀਂ ਪਹਿਲਾਂ ਹੀ ਇਹਨਾਂ ਨੂੰ ਪਤਾ ਹੀ ਯਾਦ ਕਰਾ ਦਈਏ ਕਿ ਧਰਨਿਆਂ 'ਚੋਂ ਹੀ ਤੁਸੀਂ ਨਿਕਲੇ। ਅੱਗੇ ਤਾਂ ਸਾਡੇ ਨਾਲ ਆ ਕੇ ਬਹਿ ਕੇ ਚਾਹਾਂ ਵੀ ਪੀਂਦੇ ਹੁੰਦੇ ਸੀ, ਸਟੇਜਾਂ ਤੇ ਵੀ ਸਾਂਝੀਆਂ ਕਰਦੇ ਬੋਲਦੇ ਹੁੰਦੇ ਸੀ, ਤਾਂ ਹੁਣ ਇਹਨਾਂ ਨੂੰ ਲੱਗਣ ਲੱਗ ਪਏ ਵੀ ਸੜਕਾਂ ਰੋਕਦੇ। ਅਜਿਹੀ ਗੱਲ ਨਹੀਂ, ਪੰਜਾਬ ਖੇਤੀ ਪ੍ਰਧਾਨ ਸੂਬਾ। ਅੱਗੇ ਵੀ ਇਹਨਾਂ ਨੇ ਇਲਜ਼ਾਮ ਲਾਇਆ ਵੀ ਇੱਥੋਂ ਦੀ ਇੰਡਸਟਰੀ ਨੂੰ ਖਤਰਾ ਹੈ। ਤੁਸੀਂ ਦੇਖ ਲਓ ਜੇ ਜਦੋਂ ਦਾ ਧਰਨਾ ਚੁੱਕਿਆ, ਸਾਲ ਬਾਅਦ ਆਪਾਂ ਇਹਦਾ ਸਰਵੇਖਣ ਕਰ ਲਾਂਗੇ ਸਾਰਾ ਵੀ ਕਿੰਨਾ ਪੰਜਾਬ ਨੂੰ ਪਹਿਲਾਂ ਫਾਇਦਾ ਹੋਇਆ ਤੇ ਕਿੰਨਾ ਘਾਟਾ ਪਿਆ।
ਜ਼ਿਲ੍ਹਾ ਪ੍ਰਧਾਨ ਨਜ਼ਰਬੰਦ ਹੈ, ਹੋਰ ਕਿੰਨੇ ਕੁ ਆਗੂ ਤੁਹਾਡੇ ਨਜ਼ਰਬੰਦ ਨੇ?
ਸਾਡੇ ਜੀ ਜ਼ਿਲ੍ਹਾ ਪ੍ਰਧਾਨ ਸਰਦਾਰ ਬੇਅੰਤ ਸਿੰਘ ਦੋਦਾ ਜੀ ਵੀ ਨਜ਼ਰਬੰਦ ਕੀਤੇ ਹੋਏ ਆ, ਬਾਕੀ ਹੋਰ ਜਿਹੜੇ ਬਲਾਕਾਂ ਦੇ ਆਗੂ ਜਿਹੜੇ ਜਿਹੜੇ ਉਹ ਨਜ਼ਰਬੰਦ ਆ ਘਰਾਂ 'ਚ, ਕੋਈ ਥਾਣੇ ਵੀ ਲੈ ਕੇ ਗਏ।
ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਉਹ ਇੱਕ ਤਰ੍ਹਾਂ ਸਰਕਾਰ ਨੇ ਫੇਲ ਕਰਤਾ, ਕੀ ਰਣਨੀਤੀ ਰਹਿਣ ਵਾਲੀ ਅੱਗੇ ਜਥੇਬੰਦੀ ਦੀ?
ਜਥੇਬੰਦੀ ਰਣਨੀਤੀ ਤਾਂ ਸਾਡੇ ਆਗੂ ਤੈਅ ਕਰਨਗੇ ਜੋ ਵੀ ਹੋਊਗਾ, ਪਰ ਅਸੀਂ ਲੜਾਂਗੇ ਜੀ, ਐ ਘਰੇ ਘਰਾਂ 'ਚ ਨਹੀਂ ਬਹਿੰਦੇ, ਅਸੀਂ ਆਪਦਾ ਹੱਕ ਲੈਣਾ ਕਿਉਂਕਿ ਸੰਵਿਧਾਨ ਸਾਨੂੰ ਹੱਕ ਦਿੰਦਾ। ਜੇ ਇਹਨਾਂ ਨੂੰ ਐ ਇਹ ਧਰਨੇ ਲਾ ਲੈਂਦੇ ਆ, ਉਹ ਪਿੱਛੇ ਜੇ ਆਪਦੀ ਸਰਕਾਰ ਹੁੰਦੇ ਹੀ ਲਾਈ ਰੱਖਿਆ ਇਹਨਾਂ ਨੇ ਉੱਥੇ, ਤੇ ਅਸੀਂ ਵੀ ਲਾਵਾਂਗੇ, ਐਸੀ ਗੱਲ ਨਹੀਂ, ਬਹਿੰਦੇ ਨਹੀਂ ਲੋਕਾਂ ਦੇ ਹੱਕ।